ਇਹ ਕਿੱਥੇ ਹੋਇਆ ਸਰ? ਇਹ ਕੀ ਹੋਇਆ ਕਿ ਕਿੱਥੇ?
ਬਸ ਇੱਥੇ ਹੀ ਖੜੀ ਸੀ ਭਾਜੀ ਸਾਹਮਣੇ ਆਹ ਪੇੜ ਦੇ ਥੱਲੇ।
ਇੰਪਰੂਵਮੈਂਟ ਟਰਸਟ ਦੇ ਵਿੱਚ?
ਹਾਂਜੀ ਹਾਂਜੀ।
ਤੇ ਤੁਸੀਂ ਇੱਥੇ ਵਰਕਰ ਹੈਗੇ ਹੋ, EMPLOYE ਹੈਗੇ ਹੋ?
EMPLOYEE, ਹਾਂਜੀ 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 ਹਾਂਜੀ।
ਤੇ ਮਤਲਬ ਕਿੱਦਾਂ ਇਹ
ਬਸ ਪਤਾ ਨਹੀਂ ਬਾਰਿਸ਼ ਹੋਈ ਭਾਜੀ, ਗਿਰ ਗਿਆ ਦਰਖਤ, ਹੁਣ ਕੀ ਕਹਿ ਸਕਦੇ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਹੁਣ ਤੁਹਾਡਾ ਸਾਰਾ?
ਤੁਹਾਡੇ ਸਾਹਮਣੇ ਹੀ ਆ ਭਾਜੀ ਹੁਣ।
ਅੱਛਾ,
ਹਾਂਜੀ ਹਾਂਜੀ।
ਤੇ ਹੁਣ ਕੀ ਮੰਗ ਕੀ ਕਰਦੇ ਹੋ ਸਰ?
ਬਸ ਮੰਗ ਕੀ ਕਰਨੀ ਆਪਾਂ, ਕਿਸੇ ਤੋਂ ਕੀ ਮੰਗ ਕਰਨੀ, ਕੁਦਰਤੀ ਹੈ ਜੀ, ਹੋ ਗਿਆ ਮੰਗ।
ਅੱਛਾ
ਹਾਂਜੀ ਹਾਂਜੀ।
ਸਰ, ਕਿਸ ਤਰ੍ਹਾਂ ਦੇ ਦਿਓ ਜਿਹੜਾ ਇੰਪਰੂਵਮੈਂਟ ਟਰਸਟ ਦੇ ਵਿੱਚ ਹਾਦਸਾ ਹੋਇਆ ਕਿ?
ਦੇਖੋ, ਹੁਣ ਜਿਹੜੀ ਸੰਸਥਾ ਸਾਰੇ ਸ਼ਹਿਰ ਦੀ ਡਿਵੈਲਪਮੈਂਟ ਲਈ ਕੰਮ ਕਰਦੀ ਆ, ਜਿਹਨੂੰ ਕਹਿੰਦੇ ਨਗਰ ਸੁਧਾਰ ਟਰਸਟ, ਉਹਨਾਂ ਦਾ ਆਪਦਾ ਸੁਧਾਰ ਕਿੰਨਾ ਵਧੀਆ ਦੇਖੋ।
ਜੀ ਜੀ ਜੀ
ਜਦੋਂ ਇਹ ਪਾਰਕਿੰਗ ਬਣੀ ਸੀ, ਉਦੋਂ ਇਹਨਾਂ ਨੂੰ ਸਲਾਹ ਦਿੱਤੀ ਸੀ ਵੀ ਇਹ ਦਰਖਤ ਆ ਜਿਹੜੇ, ਇਹਨਾਂ ਨੂੰ ਕਟਾ ਲਓ, ਤੇ ਅੱਜ ਨੁਕਸਾਨ ਹੋ ਗਿਆ।
ਜੀ ਜੀ।
ਹੁਣ ਔਰ ਹੋਇਆ ਵੀ ਇਹਨਾਂ ਦੇ ਦਫ਼ਤਰ ਦੇ EMPLOYEE ਦਾ।
ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਇਹਨਾਂ ਨੇ ਬਰਸਾਤੀ ਮੌਸਮ ਦੇ ਕਰਕੇ ਜਿਹੜੀਆਂ ਪੱਕੀਆਂ ਟਾਈਲਾਂ ਟਾਈਲ ਜੀ, ਇਹ ਵੀ ਉਖੜ ਗਈਆਂ ਸੀ, ਇਹ ਵੀ ਉਖੜ ਗਈਆਂ ਸੀਗੀਆਂ ਪਿੱਛੇ।
ਇਹ ਹੁਣ ਆਹ ਨਵੀਆਂ ਟਾਈਲਾਂ ਲੱਗੀਆਂ ਤੁਹਾਡੇ ਸਾਹਮਣੇ, ਹਜੇ ਤਾਂ ਪਹਿਲੀ ਬਰਸਾਤ ਆ, ਨਹੀਂ ਉਖੜ ਗਈਆਂ ਤੇ ਪਹਿਲੀ ਬਰਸਾਤ ਆ।
ਜੀ
ਇਹਨਾਂ ਨੇ ਗ੍ਰੀਨ ਹਾਰਵੈਸਟਿੰਗ ਬਣਾਇਆ, ਪਾਣੀ ਤਾਂ ਗਿਆ ਹੀ ਨਹੀਂ ਕਿਤੇ, ਪਾਣੀ ਫੇਰ ਖੜਾ।
ਜੀ ਜੀ
ਤੇ ਸਭ ਤੋਂ ਵੱਡੀ ਜਿਹੜੀ ਗੱਲ ਆ ਵੀ ਜੇ ਆਪਦਾ ਦਫ਼ਤਰ ਹੀ ਨਹੀਂ ਸੁਧਾਰ ਸਕਦੇ ਤੇ ਫਿਰ ਸ਼ਹਿਰ ਨੂੰ ਕੀ ਸੁਧਾਰਨਗੇ? ਫਿਰ ਕਾਹਦਾ ਨਗਰ ਸੁਧਾਰ ਟਰਸਟ ਹੋਇਆ? ਆ ਉੱਪਰ ਛੱਤ ਦੇ ਉੱਤੇ ਲਾਸਟ ਫਲੋਰ ਖੜੀ ਆ, ਜੇ ਸੁਣਨ ਚ ਇਹ ਆਉਂਦਾ ਵੀ ਪੂਰੀ ਪਾਸ ਹੋਈ ਸੀ ਤੇ ਬਣੀ ਹਜੇ ਅੱਧੀ ਤੋਂ ਵੀ ਅੱਧੀ ਆ।
ਜੀ।
ਹੁਣ ਦੁਬਾਰਾ ਇਹਦਾ ਇੱਕ ਨਵਾਂ ਹੋਰ ਵਰਕ ਆਰਡਰ ਹੋ ਰਿਹਾ, ਹੋਰ ਪੈਸੇ ਖਰਚ ਹੋਣਗੇ, ਫਿਰ ਇਹ ਕੰਪਲੀਟ ਹੋਊ।
ਕੀ ਫੇਰ ਕੰਪਲੀਟ ਹੋ ਗਈ।
ਪ੍ਰਾਈਵੇਟ ਬਿਲਡਿੰਗਾਂ ਵਾਲੇ ਆਪਦੀਆਂ ਬਿਲਡਿੰਗਾਂ ਕਿਰਾਏ ਤੇ ਦੇ ਕੇ ਕਿਰਾਇਆ ਕਮਾ ਰਹੇ ਆ, ਤੇ ਨਗਰ ਸੁਧਾਰ ਟਰਸਟ ਨੇ ਇੱਕ ਫਲੋਰ ਪੂਰੀ ਖਾਲੀ ਛੱਡੀ ਹੈ, ਜਿੱਥੋਂ 2 ਲੱਖ ਮਹੀਨਾ ਕਮਾਇਆ ਜਾ ਸਕਦਾ।
ਜੀ। ਇਹ ਕਿੱਥੇ ਹੋਇਆ ਸਰ? ਇਹ ਕੀ ਹੋਇਆ ਕਿ ਕਿੱਥੇ?
ਬਸ ਇੱਥੇ ਹੀ ਖੜੀ ਸੀ ਭਾਜੀ ਸਾਹਮਣੇ ਆਹ ਪੇੜ ਦੇ ਥੱਲੇ।
ਇੰਪਰੂਵਮੈਂਟ ਟਰਸਟ ਦੇ ਵਿੱਚ?
ਹਾਂਜੀ ਹਾਂਜੀ।
ਤੇ ਤੁਸੀਂ ਇੱਥੇ ਵਰਕਰ ਹੈਗੇ ਹੋ, EMPLOYE ਹੈਗੇ ਹੋ?
EMPLOYEE, ਹਾਂਜੀ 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 ਹਾਂਜੀ।
ਤੇ ਮਤਲਬ ਕਿੱਦਾਂ ਇਹ
ਬਸ ਪਤਾ ਨਹੀਂ ਬਾਰਿਸ਼ ਹੋਈ ਭਾਜੀ, ਗਿਰ ਗਿਆ ਦਰਖਤ, ਹੁਣ ਕੀ ਕਹਿ ਸਕਦੇ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਹੁਣ ਤੁਹਾਡਾ ਸਾਰਾ?
ਤੁਹਾਡੇ ਸਾਹਮਣੇ ਹੀ ਆ ਭਾਜੀ ਹੁਣ।
ਅੱਛਾ,
ਹਾਂਜੀ ਹਾਂਜੀ।
ਤੇ ਹੁਣ ਕੀ ਮੰਗ ਕੀ ਕਰਦੇ ਹੋ ਸਰ?
ਬਸ ਮੰਗ ਕੀ ਕਰਨੀ ਆਪਾਂ, ਕਿਸੇ ਤੋਂ ਕੀ ਮੰਗ ਕਰਨੀ, ਕੁਦਰਤੀ ਹੈ ਜੀ, ਹੋ ਗਿਆ ਮੰਗ।
ਅੱਛਾ
ਹਾਂਜੀ ਹਾਂਜੀ।
ਸਰ, ਕਿਸ ਤਰ੍ਹਾਂ ਦੇ ਦਿਓ ਜਿਹੜਾ ਇੰਪਰੂਵਮੈਂਟ ਟਰਸਟ ਦੇ ਵਿੱਚ ਹਾਦਸਾ ਹੋਇਆ ਕਿ?
ਦੇਖੋ, ਹੁਣ ਜਿਹੜੀ ਸੰਸਥਾ ਸਾਰੇ ਸ਼ਹਿਰ ਦੀ ਡਿਵੈਲਪਮੈਂਟ ਲਈ ਕੰਮ ਕਰਦੀ ਆ, ਜਿਹਨੂੰ ਕਹਿੰਦੇ ਨਗਰ ਸੁਧਾਰ ਟਰਸਟ, ਉਹਨਾਂ ਦਾ ਆਪਦਾ ਸੁਧਾਰ ਕਿੰਨਾ ਵਧੀਆ ਦੇਖੋ।
ਜੀ ਜੀ ਜੀ
ਜਦੋਂ ਇਹ ਪਾਰਕਿੰਗ ਬਣੀ ਸੀ, ਉਦੋਂ ਇਹਨਾਂ ਨੂੰ ਸਲਾਹ ਦਿੱਤੀ ਸੀ ਵੀ ਇਹ ਦਰਖਤ ਆ ਜਿਹੜੇ, ਇਹਨਾਂ ਨੂੰ ਕਟਾ ਲਓ, ਤੇ ਅੱਜ ਨੁਕਸਾਨ ਹੋ ਗਿਆ।
ਜੀ ਜੀ
ਹੁਣ ਔਰ ਹੋਇਆ ਵੀ ਇਹਨਾਂ ਦੇ ਦਫ਼ਤਰ ਦੇ EMPLOYEE ਦਾ।
ਜੀ। ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਇਹਨਾਂ ਨੇ ਬਰਸਾਤੀ ਮੌਸਮ ਦੇ ਕਰਕੇ ਜਿਹੜੀਆਂ ਪੱਕੀਆਂ ਟਾਈਲਾਂ ਟਾਈਲ ਜੀ, ਇਹ ਵੀ ਉਖੜ ਗਈਆਂ ਸੀ, ਇਹ ਵੀ ਉਖੜ ਗਈਆਂ ਸੀਗੀਆਂ ਪਿੱਛੇ।
ਇਹ ਹੁਣ ਆਹ ਨਵੀਆਂ ਟਾਈਲਾਂ ਲੱਗੀਆਂ ਤੁਹਾਡੇ ਸਾਹਮਣੇ, ਹਜੇ ਤਾਂ ਪਹਿਲੀ ਬਰਸਾਤ ਆ, ਨਹੀਂ ਉਖੜ ਗਈਆਂ ਤੇ ਪਹਿਲੀ ਬਰਸਾਤ ਆ।
ਜੀ
ਇਹਨਾਂ ਨੇ ਗ੍ਰੀਨ ਹਾਰਵੈਸਟਿੰਗ ਬਣਾਇਆ, ਪਾਣੀ ਤਾਂ ਗਿਆ ਹੀ ਨਹੀਂ ਕਿਤੇ, ਪਾਣੀ ਫੇਰ ਖੜਾ।
ਜੀ ਜੀ
ਤੇ ਸਭ ਤੋਂ ਵੱਡੀ ਜਿਹੜੀ ਗੱਲ ਆ ਵੀ ਜੇ ਆਪਦਾ ਦਫ਼ਤਰ ਹੀ ਨਹੀਂ ਸੁਧਾਰ ਸਕਦੇ ਤੇ ਫਿਰ ਸ਼ਹਿਰ ਨੂੰ ਕੀ ਸੁਧਾਰਨਗੇ? ਫਿਰ ਕਾਹਦਾ ਨਗਰ ਸੁਧਾਰ ਟਰਸਟ ਹੋਇਆ? ਆ ਉੱਪਰ ਛੱਤ ਦੇ ਉੱਤੇ ਲਾਸਟ ਫਲੋਰ ਖੜੀ ਆ, ਜੇ ਸੁਣਨ ਚ ਇਹ ਆਉਂਦਾ ਵੀ ਪੂਰੀ ਪਾਸ ਹੋਈ ਸੀ ਤੇ ਬਣੀ ਹਜੇ ਅੱਧੀ ਤੋਂ ਵੀ ਅੱਧੀ ਆ।
ਜੀ।
ਹੁਣ ਦੁਬਾਰਾ ਇਹਦਾ ਇੱਕ ਨਵਾਂ ਹੋਰ ਵਰਕ ਆਰਡਰ ਹੋ ਰਿਹਾ, ਹੋਰ ਪੈਸੇ ਖਰਚ ਹੋਣਗੇ, ਫਿਰ ਇਹ ਕੰਪਲੀਟ ਹੋਊ।
ਕੀ ਫੇਰ ਕੰਪਲੀਟ ਹੋ ਗਈ।
ਪ੍ਰਾਈਵੇਟ ਬਿਲਡਿੰਗਾਂ ਵਾਲੇ ਆਪਦੀਆਂ ਬਿਲਡਿੰਗਾਂ ਕਿਰਾਏ ਤੇ ਦੇ ਕੇ ਕਿਰਾਇਆ ਕਮਾ ਰਹੇ ਆ, ਤੇ ਨਗਰ ਸੁਧਾਰ ਟਰਸਟ ਨੇ ਇੱਕ ਫਲੋਰ ਪੂਰੀ ਖਾਲੀ ਛੱਡੀ ਹੈ, ਜਿੱਥੋਂ 2 ਲੱਖ ਮਹੀਨਾ ਕਮਾਇਆ ਜਾ ਸਕਦਾ।
ਜੀ। ਇਹ ਕਿੱਥੇ ਹੋਇਆ ਸਰ? ਇਹ ਕੀ ਹੋਇਆ ਕਿ ਕਿੱਥੇ?
ਬਸ ਇੱਥੇ ਹੀ ਖੜੀ ਸੀ ਭਾਜੀ ਸਾਹਮਣੇ ਆਹ ਪੇੜ ਦੇ ਥੱਲੇ।
ਇੰਪਰੂਵਮੈਂਟ ਟਰਸਟ ਦੇ ਵਿੱਚ?
ਹਾਂਜੀ ਹਾਂਜੀ।
ਤੇ ਤੁਸੀਂ ਇੱਥੇ ਵਰਕਰ ਹੈਗੇ ਹੋ, EMPLOYE ਹੈਗੇ ਹੋ?
EMPLOYEE, ਹਾਂਜੀ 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 ਹਾਂਜੀ।
ਤੇ ਮਤਲਬ ਕਿੱਦਾਂ ਇਹ
ਬਸ ਪਤਾ ਨਹੀਂ ਬਾਰਿਸ਼ ਹੋਈ ਭਾਜੀ, ਗਿਰ ਗਿਆ ਦਰਖਤ, ਹੁਣ ਕੀ ਕਹਿ ਸਕਦੇ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਹੁਣ ਤੁਹਾਡਾ ਸਾਰਾ?
ਤੁਹਾਡੇ ਸਾਹਮਣੇ ਹੀ ਆ ਭਾਜੀ ਹੁਣ।
ਅੱਛਾ,
ਹਾਂਜੀ ਹਾਂਜੀ।
ਤੇ ਹੁਣ ਕੀ ਮੰਗ ਕੀ ਕਰਦੇ ਹੋ ਸਰ?
ਬਸ ਮੰਗ ਕੀ ਕਰਨੀ ਆਪਾਂ, ਕਿਸੇ ਤੋਂ ਕੀ ਮੰਗ ਕਰਨੀ, ਕੁਦਰਤੀ ਹੈ ਜੀ, ਹੋ ਗਿਆ ਮੰਗ।
ਅੱਛਾ।
ਹਾਂਜੀ ਹਾਂਜੀ।